ਜਦੋਂ ਅਬਦਾਲੀ ਦਾ ਰਾਜ ਹੋਇਆ ਕਰਦਾ ਸੀ, ਅਬਦਾਲੀ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹਾ ਇੱਕ ਚਿੱਠੀ ਰਾਹੀਂ ਵੀ ਤੁਸੀਂ ਸਾਡੇ ਨਾਲ ਰਲ ਕੇ ਰਹੋ ਤੇ ਅਸੀਂ ਤੁਹਾਨੂੰ ਲਾਹੌਰ ਦੇ ਦਿੰਨੇ ਆ। ਸਰਦਾਰ ਸਾਹਿਬ ਦਾ ਜਵਾਬ ਇਹ ਸੀ ਵੀ ਜਿੱਦਣ ਅਸੀਂ ਲਾਹੌਰ ਲੈਣਾ ਹੋਇਆ, ਅਸੀਂ ਜਿੱਤ ਕੇ ਲੈ ਲਾਂਗੇ, ਤੇਰੀ ਖੈਰਾਤ ਦਿੱਤੀ ਨਹੀਂ ਅਸੀਂ ਲੈਣੀ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਆਪਾਂ ਅੱਜ ਦੇ ਸਮੇਂ ਵਿੱਚ ਆਪਣੀਆਂ, ਜੇ ਆਪਾਂ ਕਹਿ ਲਈਏ, ਆਟੇ ਤੇ, ਨੂਨ ਤੇ ਤੇ ਮੁਫਤ ਬਿਜਲੀ ਤੇ ਡੁੱਲ ਕੇ ਆਪਾਂ ਸਰਕਾਰ ਬਣਾ ਜਾਂਦੇ ਆ। ਉਹ ਸਮਾਂ ਯਾਦ ਕਰੋ ਜਦੋਂ ਆਪਣੇ ਪੁਰਖਿਆਂ ਨੇ, ਆਪਣੇ ਸਰਦਾਰਾਂ ਨੇ ਇਹ ਰਾਜ ਸਭ ਤੋਂ ਜਿੱਤ ਕੇ ਲਏ ਸੀ, ਨਾ ਕਿ ਕਿਸੇ ਤੋਂ ਖੈਰਾਤ ਲਈ ਸੀ। ਤੇ ਅੱਜ ਆਪਾਂ ਉਹ ਖੈਰਾਤ ਲੈ ਕੇ, ਕੀ ਸਿੱਖ ਕੌਮ ਇੰਨੀ ਕਮਜ਼ੋਰ ਹੋ ਚੁੱਕੀ ਆ ਵੀ ਉਹ ਆ ਛੋਟੀਆਂ ਮੋਟੀਆਂ ਚੀਜ਼ਾਂ ਤੇ ਡੁੱਲ ਕੇ ਸਰਕਾਰ ਬਣਾ ਜਾਂਦੀ ਆ ਤੇ ਆਪਣੇ ਤੋਂ ਆਪਣੀ ਸਰਕਾਰ ਵੀ ਨਹੀਂ ਬਣਦੀ? ਆਪਾਂ ਨੂੰ ਉਹ ਸਰਕਾਰ ਚਾਹੀਦੀ ਆ ਜਿਹੜੀ ਆਪਣੇ ਹੱਕਾਂ ਦੀ ਗੱਲ ਕਰੇ, ਆਪਣੇ ਪਾਣੀਆਂ ਦੀ ਗੱਲ ਕਰੇ, ਆਪਣੇ ਪੰਜਾਬ ਦੀ ਗੱਲ ਕਰੇ। ਆਪਾਂ ਨੂੰ ਇੱਕ ਬਹੁਤ ਵਧੀਆ ਆਪਣੇ ਕੋਲੇ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ, ਜਿਹੜਾ ਸਰਦਾਰ ਕਪੂਰ ਸਿੰਘ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਇਸ ਨੂੰ ਲਾਗੂ ਕਰਨਾ ਚਾਹਿਆ ਸੀ। ਆਪਣੇ ਕੋਲੇ ਹੋਰ ਕੁਝ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਲਾਗੂ ਕਰਾ ਲਈਏ। ਉਹ ਤਾਂ ਹੀ ਲਾਗੂ ਹੋ ਸਕਦਾ ਜੇ ਆਪਣੇ ਕੋਲੇ ਆਪਣੀ ਸਰਕਾਰ ਹੋਊਗੀ। ਆਪਣੇ ਕੋਲੇ ਆਪਣੇ ਹੱਕ ਤਾਂ ਹੀ ਆ ਸਕਦੇ ਆ। ਤੇ ਉਹ ਸਰਕਾਰ ਆਪਾਂ ਨੂੰ ਚਾਹੀਦੀ ਆ ਜਿਹਦਾ ਮੁੱਖ ਪੰਜਾਬ ਵੱਲ ਹੋਵੇ ਤੇ ਪਿੱਠ ਦਿੱਲੀ ਵੱਲ ਹੋਵੇ, ਨਾ ਕਿ ਉਹ ਸਰਕਾਰ ਚਾਹੀਦੀ ਆ ਜਿਹਦੀ ਪਿੱਠ ਪੰਜਾਬ ਵੱਲ ਹੋਵੇ ਤੇ ਮੁੱਖ ਦਿੱਲੀ ਵੱਲ ਹੋਵੇ, ਉਹ ਦਿੱਲੀ ਦੇ ਕਹੇ ਤੋਂ ਬਗੈਰ ਚੱਲ ਹੀ ਨਾ ਸਕਦੀ ਹੋਵੇ। ਹੁਣ ਤੁਸੀਂ ਆਪ ਫੈਸਲਾ ਕਰ ਲਓ ਵੀ ਕਿਹੋ ਜਿਹੀ ਸਰਕਾਰ ਤੁਹਾਨੂੰ ਚਾਹੀਦੀ ਆ। ਜੇ ਆਪਾਂ ਸਰਕਾਰ ਉਹੀ ਬਣਾਉਣੀ ਆ ਜਿਨ੍ਹਾਂ ਨੇ ਮੁਫਤ ਬਿਜਲੀ, ਮੁਫਤ ਰਾਸ਼ਨ ਲੈ ਕੇ ਵੋਟਾਂ ਪਾਉਣੀਆਂ, ਤਾਂ ਫਿਰ ਆਪਣੇ ਨੌਜਵਾਨ ਜੇਲ੍ਹਾਂ ਵਿੱਚ ਹੀ ਮਿਲਣਗੇ, ਨਾ ਹੋ ਕਿਸੇ ਆਪਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਦੇ ਦਿਸਣਗੇ। ਤਾਂ ਇਹ ਫੈਸਲਾ ਤੁਹਾਡੇ ਵਿੱਚ ਆ। ਮੈਂ ਅੱਜ ਇਸ ਸਟੇਜ ਤੋਂ ਬਹੁਤ ਸੂਝਵਾਨ ਲੀਡਰ ਬੈਠੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਤਰ ਹੋਈਏ ਤੇ ਆਪਾਂ ਇਕੱਤਰ ਹੋ ਕੇ ਪੰਜ ਪ੍ਰਧਾਨੀ ਦੇ ਹੱਕ ਵਿੱਚ ਚੱਲੀਏ। ਪੰਜ ਮੁਖੀ ਆਪਾਂ ਥਾਪ ਦੋ ਵੀ ਉਹੀ ਆਪਣਾ ਫੈਸਲਾ ਲੈਣ ਤੇ ਆਪਾਂ ਉਹਦੇ ਹਿਸਾਬ ਨਾਲ ਚੱਲੀਏ, ਨਾ ਕਿਸੇ ਇੱਕ ਬੰਦੇ ਦੇ ਹੱਕ ਵਿੱਚ ਆਪਾਂ ਕੋਈ ਸਰਕਾਰ ਦਈਏ ਜਾਂ ਉਸ ਨੂੰ ਫੈਸਲਾ ਲੈਣ ਦਾ ਹੱਕ ਦਈਏ। ਇਹ ਆਪਣੇ ਗੁਰੂ ਸਾਹਿਬਾਂ ਨੇ ਵੀ ਆਪਾਂ ਨੂੰ ਪੰਜ ਪ੍ਰਧਾਨੀ ਦਾ ਵਰ ਦਿੱਤਾ ਤੇ ਉਹਨਾਂ ਨੇ ਵੀ ਆਪਾਂ ਨੂੰ ਇਹ ਕਿਹਾ ਵੀ ਆਪਾਂ ਪੰਜ ਪ੍ਰਧਾਨ ਥਾਪ ਦੋ ਤੇ ਉਹਦੇ ਹਿਸਾਬ ਨਾਲ ਹੀ ਚੱਲੋ।